ਹਾਂਜੀ, ਅੱਜ ਆਪਾਂ ਚੱਲੇ ਆਂ ਦਿਲਪ੍ਰੀਤ ਦੇ ਸਕੂਲ 'ਚ ਰਿਜ਼ਲਟ ਦੇਖਣ।
ਹਾਂ, ਠੀਕ ਲੱਗ ਰਹੀ ਹੈ, ਠੀਕ ਲੱਗ ਰਿਹਾ।
ਦਿੱਲੀ ਕਿਵੇਂ ਲੱਗ ਰਿਹਾ ਹੈ? ਕਿੰਨੇ ਨੰਬਰ ਆਉਣਗੇ ਫਿਰ ਤੈਨੂੰ?
ਛੋਟੇ ਛੋ ਛੋ
ਸੌ ਬਟਾ ਸੌ। ਦੇਖੋ ਜੀ, ਉਮੀਦ ਹੈ। ਦਿਲਪ੍ਰੀਤ ਕਹਿੰਦਾ ਵੀ ਮੈਂ ਵਧੀਆ ਪੇਪਰ ਕਰਕੇ ਆਇਆ। ਪੇਪਰ ਵਧੀਆ ਕਰਕੇ ਆਇਆ?
ਜਸ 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 ਜਸ
ਅੱਛਾ, ਵਧੀਆ, ਪੂਰਾ ਵਧੀਆ ਪੇਪਰ ਕਰਕੇ ਆਇਆ।
ਜਸ ਜਸ ਜਸ।
ਹਾਂ, ਛੇਵੀਂ ਚ ਹੋ ਜਾਏਗਾ
ਹਾਂ, ਮੈਂ ਦੂਜੀ ਤੋਂ ਜਸ।
ਸੈਕਿੰਡ ਚ। ਅੱਛਾ,
ਹਾਂਜੀ, ਹਾਂ ਬਸ।
ਠੀਕ ਆ। ਕਿਵੇਂ ਲੱਗ ਰਿਹਾ ਤੈਨੂੰ? ਡਰ ਜਿਹਾ ਤਾਂ ਨਹੀਂ ਲੱਗ ਰਿਹਾ ਹੈਗਾ ਹੈ?
ਨਾ, ਠੀਕ ਲੱਗ ਰਿਹਾ ਹੈ।
ਤੇ ਜਦੋਂ ਸਾਡਾ ਰਿਜ਼ਲਟ ਆਉਂਦਾ ਹੁੰਦਾ ਤੇ ਉਦੋਂ ਸਾਨੂੰ ਡਰ ਲੱਗਿਆ ਕਰਦਾ ਦਿਲਪ੍ਰੀਤ।
ਸਾਨੂੰ ਮੈਨੂੰ ਲੱਗਦਾ ਨਹੀਂ, ਮੈਨੂੰ ਲੱਗਦਾ ਨਹੀਂ ਹੈਗਾ।
ਹਾਂ, ਹੈ ਲੱਗਦਾ ਨਹੀਂ ਹੈ?
ਨਾ
ਸਾਨੂੰ ਤਾਂ ਡਰ ਲੱਗਦਾ ਸੀ ਪੂਰਾ।
ਹੀ
ਹੈ
ਮੈਨੂੰ ਲੱਗਦਾ ਨਹੀਂ।
ਲੱਗਦਾ ਨਹੀਂ?
ਨਾ ਨਾ, ਠੰਡੀ ਹੈ।
ਸੱਚੀ ਦੱਸ। ਇਹ ਤੜਕੇ ਅੱਜ ਅੱਜ ਭਾਈ ਤੜਕੇ ਦਾ ਇਹ ਕੰਮ ਜੇ ਕਰਾ ਰਿਹਾ ਹੈਗਾ, ਕਹਿੰਦਾ ਇਹ ਮੈਡਮਾਂ ਨੂੰ ਸ਼ਿਕਾਇਤ ਨਾ ਲੱਗ ਜਾਵੇ। ਅੱਜ ਤੜਕੇ ਦਾ ਸਿਆਣਾ ਜਿਹਾ ਬਣਿਆ ਫਿਰਦਾ ਸੀ ਇਹ, ਮੁੰਡਾ ਥੋੜਾ ਜਿਹਾ ਸ਼ਰਾਰਤੀ ਆ ਮੁੰਡਾ, ਹਨਾ ਓਏ? ਤੇ ਅੱਗੇ ਆਪਾਂ ਪਹੁੰਚਾਂਗੇ ਦਿਲਪ੍ਰੀਤ ਦੇ ਸਕੂਲ ਤੇ, ਦਿਖਾਵਾਂਗੇ ਸਕੂਲ ਵੀ ਇਹਨਾਂ ਤੇ ਦੇਖਦੇ ਹਾਂ ਰਿਜ਼ਲਟ। ਉਸ ਤੋਂ ਬਾਅਦ ਬਾਕੀ ਨੂੰ ਦੁਆਵਾਂ, ਜੇ ਫਸਟ ਆ ਗਿਆ ਹੈ ਦਿਲੀ ਠੀਕ ਹੈ।
ਹਾਂ, ਖਾਓ।
ਇਹਦਾ ਜੀ ਪੇਪਰ ਕਰਕੇ ਆਉਣੀ ਅੱਜ ਦਾਖਲਾ, ਠੀਕ ਹੈ, ਅਗਲੀ ਕਲਾਸ ਚ ਹੋਵੇ। ਮਿਲਦੇ ਹਾਂ ਜੀ ਆਪਾਂ ਅੱਗੇ ਸਕੂਲ ਚ। ਕਿਸੇ ਦੇ ਸਕੂਲ ਦੇ ਪਹੁੰਚ ਗਏ ਦਿਲਪ੍ਰੀਤ ਦੇ ਉਹ ਰਿਜ਼ਲਟ ਲੈਣ ਚੱਲੇ ਹਾਂ।
ਮੈਂ ਕਲਾਸਾਂ ਵੀ ਦਿਖਾਵਾਂਗੇ, ਮੈਂ ਤਾਂ ਕਲਾਸਾਂ ਵੀ ਖਿਲਾਵਾਂਗੇ ਕਲਾਸਾਂ।
ਹੈ ਅੱਛਾ ਅੱਛਾ, ਪਤਾ ਤੈਨੂੰ ਕਿ ਕਲਾਸ ਵਿੱਚ ਖਾਣੇ ਸਹੀ ਕਲਾਸ ਹੈ?
ਯੈਸ ਯੈਸ।
ਵਧੀਆ ਕਲਾਸ ਕਰ ਮੈਂ ਦਿਖਾ ਦੂੰ।
ਟੀਚਰ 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 ਉਹ ਤੇ ਵੀ ਤੈਨੂੰ ਦਿਖਾਉ।
ਅੱਛਾ, ਆਪਾਂ ਦੇਖਦੇ ਹਾਂ ਜੀ ਅੱਗੇ ਕੀ ਕਹਿੰਦਾ ਦਿਲਪ੍ਰੀਤ। ਰਿਜ਼ਲਟ ਇਹਦਾ ਵਧੀਆ ਹੋ ਰਿਹਾ, ਵਧੀਆ ਪੇਪਰ ਦਿੱਤੇ ਨਹੀਂ ਵਧੀਆ ਜੀ, ਧੰਨਵਾਦ ਹੈ।
ਧੰਨਵਾਦ।
ਤੇ ਭਰਾ ਆਪਣੇ ਬਲੌਗ ਨੂੰ ਦੇਖਦੇ ਰਹੋ, ਦੇਖਿਆ ਕਰੋ, ਬਣੇ ਰਹੋ ਬਲੌਗ ਦੇ ਨਾਲ। ਅੱਗੇ ਦਿਲਪ੍ਰੀਤ ਦਾ ਸਕੂਲ ਚ ਪਹੁੰਚ ਚੁੱਕੇ ਹਾਂ ਜੀ ਆਪਾਂ ਹੁਣ। ਅੱਗੇ ਤੁਹਾਨੂੰ ਦਿਖਾਵਾਂਗੇ ਸਕੂਲ, ਠੀਕ ਹੈ। ਪਹੁੰਚ ਚੁੱਕੇ ਹਾਂ ਜੀ ਦਿਲਪ੍ਰੀਤ ਦੇ ਸਕੂਲ ਚ, ਗੁਰੂ ਹਰਗੋਬਿੰਦ ਪਬਲਿਕ ਸਕੂਲ ਫਤਿਹਗੜ੍ਹ। ਗਿਆ ਬਈ ਇਹ ਦਿਲਪ੍ਰੀਤ ਦਾ ਸਕੂਲ ਜੀ।
ਅੱਗੇ ਚੱਲਾਂਗੇ ਕਲਾਸ 'ਚ ਆਪਾਂ ਇਹਦੇ। ਪਹੁੰਚੇ ਜੀ ਦਿਲਪ੍ਰੀਤ ਦੇ ਸਕੂਲ।
ਯਾਰ ਕਾਲਜ ਕਾਲਜ ਦੇਖ ਲੈ।
ਚੱਲ ਅੱਗੇ ਜਾਵਾਂਗੇ ਕਲਾਸ 'ਚ ਜੀ ਦਿਲਪ੍ਰੀਤ ਦੇ। ਇੱਧਰ ਨਵੀਂ ਬਿਲਡਿੰਗ ਬਣ ਰਹੀ ਹੈ ਸਕੂਲ ਦੀ।
ਮੇਰੇ ਕੋਲ ਸਾਡੀ ਕਲਾਸ ਦੀ ਕੰਧ ਦਾ ਸੀ, ਸਾਡੀ ਕਲਾਸ ਦੀ ਕੰਧ ਦਾ ਸੀ।
ਹੂੰ ਚੱਲ ਦਿਲਪ੍ਰੀਤ ਜਾ ਰਿਹਾ ਅੱਗੇ। ਤੇਰੀ ਕਲਾਸ ਕਿਹੜੀ ਆ? ਅੱਛਾ,
ਅੱਲਾ।
ਤੇਰੀ ਕਲਾਸ ਕਿਹੜੀ ਹੈ? ਹਾਂਜੀ। ਅੱਛਾ, ਹੁਣ ਆਪਾਂ ਰਿਜ਼ਲਟ ਲੈ ਲਿਆ ਜੀ ਦਿਲਪ੍ਰੀਤ ਦਾ ਤੇ ਹੁਣ ਆਪਾਂ ਚੱਲੇ ਆ ਜੀ। ਵਧੀਆ ਮਾਰਕਸ ਆਏ ਨੇ ਇਹਨੂੰ, ਵਧੀਆ ਰਿਜ਼ਲਟ ਰਿਹਾ ਇਹਦਾ, ਦਿਲਪ੍ਰੀਤ ਦਾ ਵਧੀਆ ਰਿਜ਼ਲਟ ਰਿਹਾ, ਵਧੀਆ ਮਾਰਕਸ ਆਏ ਨੇ ਇਹਨੂੰ। ਚਲੋ ਅਗਲੀ ਕਲਾਸ 'ਚ ਆ ਗਏ ਤੇ ਅਸੀਂ ਪਹੁੰਚ ਚੁੱਕੇ ਹਾਂ ਜੀ ਘਰ ਦਿਲਪ੍ਰੀਤ ਦਾ ਰਿਜ਼ਲਟ ਲੈ ਕੇ ਤੇ ਵਧੀਆ ਨੰਬਰ ਆਏ ਨੇ ਜੀ ਇਹਨੂੰ, ਹਨਾ। ਤੇ ਵਧੀਆ ਅਗਲੀ ਕਲਾਸ 'ਚ ਹੋ ਗਿਆ ਜੀ, ਸੈਕਿੰਡ 'ਚ ਹੋ ਗਿਆ ਨਾ ਦਿੱਲੀ ਤੋਂ, ਹਨਾ।
ਯੈਸ।
ਵਧੀਆ ਪੜ੍ਹਨ ਲੱਗ ਗਿਆ ਜੀ ਹੁਣ ਪਹਿਲਾਂ ਨਾਲੋਂ ਇਹ। ਤੇ ਅਗਲੀ ਕਲਾਸ 'ਚ ਵੀ ਫੁੱਲ ਹੀ ਨੰਬਰ ਆਉਣਗੇ ਤੇਰੇ, ਹੈਂ? ਫੁੱਲ ਕਿੰਨੇ? ਢਾਈ ਤੇ ਨੱਬੇ ਆਏ ਨੇ, ਗਾਹਾਂ ਨੂੰ ਕਿੰਨੇ ਆਉਣਗੇ?
ਹਮ ਸੋ
ਨੱਬੇ ਪਰਸੈਂਟ ਗਾਹਾਂ ਨੂੰ ਸੌ ਹੈਂ?
ਨੱਬੇ ਸੈਂਟਰ। ਹਾਂ।
ਇਸ ਵਾਰ ਇਹਦੇ ਨੱਬੇ ਪਰਸੈਂਟ ਆਏ ਨੇ ਜੀ, ਗਾਹਾਂ ਨੂੰ ਕਹਿੰਦਾ ਵੱਧ ਆਉਣਗੇ।
ਕਹਾਂ ਸੌ
ਪਿਛਲੀ ਵਾਰੀ ਵੱਧ ਆਏ ਤੈਨੂੰ ਇਹ, ਪਿਛਲੀ ਵਾਰੀ ਪਚਾਨਵੇਂ ਆਏ ਤੇ।
ਕਿੰਨੇ ਦੇ ਹੈ?
ਤੇ ਥੋੜ੍ਹਾ ਜਿਹਾ ਸ਼ਰਾਰਤੀ ਹੋ ਗਿਆ, ਚੌੜ ਵੱਧ ਕਰਦਾ ਹੁਣ ਇਹ। ਹੁਣ ਉਹਨੂੰ ਖਿੱਚਾਂ ਕੰਨ ਇਹਦੇ, ਹਨਾ। ਹੁਣ ਇਹ ਵੱਡੀ ਕਲਾਸ 'ਚ ਹੋ ਗਿਆ ਤੇ ਬਹੁਤ ਮੋਬਾਇਲ ਦੀ ਬਹੁਤ ਘੱਟ ਕੋਸ਼ਿਸ਼ ਕਰਦੇ ਆ। ਹੁਣ ਇਹਨੂੰ ਮੋਬਾਇਲ ਬੰਦ ਆ ਜੀ ਜਮੀ। ਪਹਿਲਾਂ ਜਿਹੜਾ ਇੱਕ ਘੰਟਾ ਦਿੰਦੇ ਸੀ ਮੋਬਾਇਲ, ਉਹ ਵੀ ਬੰਦ ਆ ਹੁਣ ਇਹਦਾ।
ਹਾਂ ਦਿੱਲੀ, ਮੋਬਾਈਲ ਬੰਦ ਆ ਹੁਣ ਤੇਰਾ, ਠੀਕ ਹੈ?
ਠੀਕ ਹੈ ਠੀਕ ਹੈ ਠੀਕ ਹੈ।
ਹੁਣ ਹੁਣ ਅੱਗੇ ਤੋਂ ਮੋਬਾਈਲ ਨਹੀਂ ਦੇਖਣਾ ਹੈਗਾ ਤਾਂ।
ਠੀਕ ਹੈ ਠੀਕ ਹੈ।
ਹੈ?
ਠੀਕ ਹੈ।
ਪੜ੍ਹਿਆ ਕਰੇਗਾ?
ਠੀਕ ਹੈ।
ਠੀਕ ਹੈ। ਅੱਗੇ ਤੋਂ ਜੀ ਹੁਣ ਇਹਨੂੰ ਮੋਬਾਈਲ ਬੰਦ ਆ। ਪਹਿਲਾਂ ਇਹਨੂੰ ਅਸੀਂ ਘੰਟਾ ਇੱਕ ਮੋਬਾਈਲ ਦਿੰਦੇ ਹੁੰਦੇ ਸੀ, ਹੁਣ ਇੱਕ ਘੰਟਾ ਹੀ ਮੋਬਾਈਲ ਬੰਦ ਆ ਬਸ ਇਹਦਾ। ਤੇ ਹੁਣ ਇਹਦਾ ਸਕੂਲ ਜਲਦੀ ਲੱਗਿਆ ਕਰੂ ਥੋੜ੍ਹਾ ਜਿਹਾ, ਹਨਾ?
ਹੁਣ ਨਹੀਂ ਲੱਗਦਾ, ਇੱਕ ਤਰੀਕ ਨੂੰ ਲੱਗੂ ਬਾਪੂ।
ਤੇ ਆ ਫਿਰ ਅੱਠ ਵਜੇ ਸਕੂਲ ਲੱਗਿਆ ਕਰੂ ਹੁਣ ਇਹ। ਜਲਦੀ ਤਿਆਰ ਹੋ ਕੇ ਨਾ ਵਧੀਆ ਵਧੀਆ ਪੜ੍ਹਾਈ ਕਰਨੀ ਆ ਪ੍ਰੀਤ।
ਹਮ। ਪੰਜ ਵਜੇ ਤਿਆਰ ਹੋਇਆ।
ਬਹੁਤ ਪੈਸੇ ਲੱਗਦੇ ਨੇ ਕੰਜਰਾ।
ਨਹੀਂ।
ਮੈਂ ਨਾ ਚਾਲੀ ਹਜ਼ਾਰ ਰੁਪਈਆ ਭਰਨਾ ਪੈਂਦਾ। ਪੰਜ ਹਜ਼ਾਰ ਦੀਆਂ ਕਿਤਾਬਾਂ ਆਉਣਗੀਆਂ, ਪੰਜਾਹ ਹਜ਼ਾਰ ਹੋ ਗਿਆ।
ਕਿੰਨੇ ਪੈਸੇ ਨਾਲ ਭਰਨਾ?
ਚੱਜ ਦੀ ਪੜ੍ਹ ਪੜ੍ਹ ਲਿਆ ਕਰੋ ਮਾੜਾ ਮੋਟਾ। ਹੈਂ ਹੋ ਇਹ ਪੜ੍ਹੋਗੇ ਫਿਰ ਇਹ ਵਧੀਆ ਪੜ੍ਹਿਆ ਕਰੋ ਪੁੱਤ, ਚੰਗਾ?
ਠੀਕ ਹੈ।
ਤੇ ਆਪਣੇ ਆਪਣੇ ਬੱਚਿਆਂ ਨੂੰ ਜੀ ਮੋਬਾਇਲ ਦਾ ਖਹਿੜਾ ਛੁਡਾਓ। ਹੁਣ ਇਹਦਾ ਜਮੀ ਮੋਬਾਇਲ ਬੰਦ ਕਰ ਦੇਣਾ ਆਪਾਂ ਨੇ, ਹਨਾ, ਤਾਂ ਕਿ ਬੱਚੇ ਪੜ੍ਹਨ, ਹਨਾ। ਚਲੋ ਥੋੜ੍ਹਾ ਚਿਰ ਇੰਜੋਏ ਕਰਨਾ ਚਾਹੀਦਾ, ਘੰਟਾ ਵੀਹ ਮਿੰਟ, ਕੋਈ ਚੱਕਰ ਨਹੀਂ ਹੈਗਾ। ਤੇ ਧੰਨਵਾਦ ਜੀ ਸਾਰਿਆਂ ਦਾ ਆਪਣਾ ਬਲੌਗ ਦੇਖਣ ਲਈ। ਬਹੁਤ ਬਹੁਤ ਧੰਨਵਾਦ ਜੀ ਸਾਰੇ ਭਰਾਵਾਂ ਦਾ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ।